Google map ਵਾਲੀ ਐਪਲੀਕੇਸ਼ਨ ਨੂੰ ਆਪਾਂ ਖੋਲ੍ਹ ਲੈਣਾ ਹੈ। ਉੱਪਰ ਸਰਚ ਵਾਲੇ ਨਿਸ਼ਾਨ ਦੇ ਉੱਪਰ ਜਾ ਕੇ ਸਰਚ ਕਰਾਂਗੇ। ਸਪੋਜ਼ ਕਰ ਲਓ ਆਪਾਂ ਚੰਡੀਗੜ੍ਹ ਜਾਣਾ ਹੈ, ਆਪਾਂ ਉਸ ਤੋਂ ਬਾਅਦ ਡਾਇਰੈਕਸ਼ਨ ਵਾਲੇ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਡਾਇਰੈਕਸ਼ਨ ਦੇ ਆਪਸ਼ਨ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਸਾਨੂੰ ਰਸਤਾ ਨਜ਼ਰ ਆ ਰਿਹਾ ਸਾਫ਼ ਕਿ ਰੋਪੜ ਤੋਂ ਚੰਡੀਗੜ੍ਹ ਜਾਣ ਦਾ ਇਹ ਰਸਤਾ ਹੈ ਅਤੇ ਉੱਪਰ ਲਿਖਿਆ ਹੋਇਆ ਕਿ ਇੱਕ ਘੰਟੇ ਪੰਜ ਮਿੰਟ ਲੱਗਣਗੇ ਤੇ ਸੱਠ ਰੁਪਏ ਦਾ ਟੋਲ ਟੈਕਸ ਇਸ ਰੋਡ ਦੇ ਉੱਪਰ ਮੌਜੂਦ ਹੈ। ਹੇਠਾਂ ਤੁਸੀਂ ਦੇਖੋਗੇ ਇਹ ਇੱਕ ਘੰਟੇ ਪੰਜ ਮਿੰਟ ਦਾ ਟਾਈਮ ਦੱਸਿਆ ਹੋਇਆ, ਅਰਾਈਵ ਦਸ ਵੱਜ ਕੇ ਅਠਾਈ ਮਿੰਟ ਤੇ ਕਹਿੰਦੇ ਪਹੁੰਚ ਜਾਓਗੇ, ਕਿਉਂਕਿ ਹੁਣ ਤੋਂ ਇੱਕ ਘੰਟੇ ਪੰਜ ਮਿੰਟ ਬਾਅਦ ਦਸ ਵੱਜ ਕੇ ਅਠਾਈ ਮਿੰਟ ਹੋ ਜਾਣਗੇ। ਫਾਸਟੈਸਟ ਰੂਟ ਹੈ ਕਹਿੰਦੇ ਡਿਊ ਟੂ ਟ੍ਰੈਫਿਕ ਕੰਡੀਸ਼ਨ, ਤੇ ਨਾਲ ਲਿਖਿਆ ਹੋਇਆ ਅੜਤਾਲੀ ਕਿਲੋਮੀਟਰ ਹੈ ਤੇ ਸੱਠ ਰੁਪਏ ਤੁਹਾਡੇ ਟੋਲ ਟੈਕਸ ਲੱਗਣਗੇ। ਹੁਣ ਆਪਾਂ ਕਿਉਂਕਿ ਟੋਲ ਟੈਕਸ ਬਚਾਉਣਾ, ਆਪਾਂ ਟੋਲ ਟੈਕਸ ਨਹੀਂ ਦੇਣਾ, ਤਾਂ ਇਸ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਤਾਂ ਇਸ ਨੂੰ ਤੁਸੀਂ ਆਪਸ਼ਨ ਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਜਾਣਾ, ਆਪਾਂ ਆਪਾਂ ਚੇਂਜ ਟੋਲ ਸੈਟਿੰਗ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੁਣ ਇੱਥੋਂ ਦੇਖੋ, ਤੁਹਾਨੂੰ ਕਈ ਆਪਸ਼ਨ ਨਜ਼ਰ ਆਉਣਗੀਆਂ। ਪਹਿਲੀ ਆਪਸ਼ਨ ਹੈਗੀ ਅਵੋਇਡ ਟੋਲ। ਆਪਾਂ ਜੇਕਰ ਅਵੋਇਡ ਟੋਲ ਵਾਲੀ ਆਪਸ਼ਨ ਨੂੰ ਔਨ ਕਰ ਦਾਂਗੇ, ਫਿਰ ਸਾਨੂੰ ਇਹ ਉਹ ਸੜਕ ਦਿਖਾਏਗਾ ਜਿਸ ਦੇ ਉੱਪਰ ਟੋਲ ਪਲਾਜ਼ਾ ਨਹੀਂ ਹੈ ਅਤੇ ਜਿਹੜਾ ਫਾਸਟੈਸਟ ਰੂਟ ਹੋਵੇਗਾ ਅਤੇ ਜਿਸ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੋਵੇਗਾ। ਸੋ ਆਪਾਂ ਹੁਣ ਅਵੋਇਡ ਟੋਲ ਵਾਲੀ ਆਪਸ਼ਨ ਕਰ ਦਿੱਤੀ ਹੈ ਅਤੇ ਵਾਪਸ ਆ ਜਾਵਾਂਗੇ ਇੱਥੋਂ ਕੱਟ ਕੇ। ਤਾਂ ਹੁਣ ਦੇਖੋਗੇ ਤੁਸੀਂ ਸਕਰੀਨ ਦੇ ਉੱਪਰ ਇੱਕ ਰਸਤਾ ਇਸਨੇ ਹੋਰ ਦਿਖਾ ਦਿੱਤਾ ਹੈ ਤੇ ਸਿਰਫ ਦੋ ਕਿਲੋਮੀਟਰ ਦਾ ਵਾਧਾ ਦਿਖਾ ਰਿਹਾ ਹੈ। ਉੱਥੇ ਅੜਤਾਲੀ ਕਿਲੋਮੀਟਰ ਲੱਗ ਰਿਹਾ ਸੀ, ਉਰੇ ਪੰਜਾਹ ਕਿਲੋਮੀਟਰ ਲੱਗ ਰਿਹਾ ਹੈ ਅਤੇ ਇਸ ਨੂੰ ਵੀ fastest route now due to traffic condition ਦੱਸਿਆ ਜਾ ਰਿਹਾ ਹੈ, ਯਾਨੀ ਕਿ ਇਹ ਵੀ ਫਾਸਟੈਸਟ ਰੂਟ ਹੈ। ਅਤੇ ਹੁਣ ਲਗਭਗ ਅਸੀਂ ਬਰਾਬਰ ਸਮੇਂ ਦੇ ਵਿੱਚ ਉੱਥੇ ਪਹੁੰਚ ਰਹੇ ਹਾਂ ਅਤੇ ਸਾਡੇ ਸੱਠ ਰੁਪਏ ਟੋਲ ਟੈਕਸ ਦੇ ਵੀ ਬਚ ਰਹੇ ਨੇ। ਸੋ ਇਸੇ ਤਰ੍ਹਾਂ ਤੁਸੀਂ ਜਿਸ ਵੀ ਸਥਾਨ ਤੋਂ ਦੂਸਰੇ ਸਥਾਨ ਦੇ ਉੱਪਰ ਜਾਣਾ, ਤਾਂ ਉਸ ਤੋਂ ਬਾਅਦ ਅਵੋਇਡ ਟੋਲ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਫਿਰ ਤੁਸੀਂ ਬਿਨਾਂ ਟੋਲ ਵਾਲਾ ਰਸਤਾ ਦੇਖ ਸਕਦੇ ਹੋ।